ਹਾਂਜੀ, ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ, ਤੇ ਕਰਦੀ ਮੈਂ ਬਲੌਗ ਦੀ ਸਟਾਰਟਿੰਗ। ਤੇ ਇੱਕ ਮਿੰਟ ਰੁਕੋ ਮਾੜਾ ਜਿਹਾ, ਇੱਕ ਮਿੰਟ ਦੇ ਦੋ, ਇੱਕ ਮਿੰਟ ਕਿਸੇ ਚ ਚੱਕਣ ਦੇ ਪਰੇ। ਤੇ ਲਓ ਮਿੱਤਰੋ, ਗੱਲ ਇਹ ਹੈ ਤੇ ਗੱਲ ਆ ਬਾਤ ਹੈ, ਤੇ ਵੀਡੀਓ ਦੀ ਕਰਦੀ ਸਟਾਰਟਿੰਗ ਆਪਾਂ। ਤੇ ਕਰ ਦੇ ਸਾਈਡ ਕਿੰਜੀ ਕਰ ਲੈ ਮੈਨੂੰ। ਤੇ ਅੱਜ ਆਪਾਂ ਇੱਕ ਤਾਂ ਯਾਰ ਨਾ ਆਪਣਾ YouTube ਦਾ ਟੈਕਸ ਫਾਰਮ ਭਰਨਾ ਹੈ, ਕਿਉਂਕਿ ਆਪਾਂ ਤਾਂ ਗੱਪ ਨਹੀਂ ਵੱਜਦਾ, ਜਿਹੜੀ ਗੱਲ ਹੁੰਦੀ ਆਪਾਂ ਦੱਸ ਦੇ ਦਿੰਦੀ ਹੈਗੀ। ਯੂ ਐਸ ਏ the tax form ਭਰਨਾ ਹੈ, ਠੀਕ ਹੈ, ਜਿਹਦੇ ਟੈਕਸ ਕੱਟਿਆ ਕਰਨਗੇ ਕੁਛ ਵੀ ਤੁਸੀਂ ਸਮਝਦੇ ਹੀ ਹੋ, U S A tax info. ਤੇ ਇੱਕ ਆਪਾਂ ਜਾ ਕੇ ਆਉਣਾ ਡਾਕ ਵਾਲੇ ਕੋਲੇ, ਆਪਣਾ ਡਾਕ ਹੀ ਆਉਂਦਾ ਜਿਹੜਾ ਆਪਣਾ, ਉੱਥੇ ਆਪਣਾ ਆਉਣਾ ਵੀ ਗੂਗਲ ਐਡਸੈਂਸ ਪਿੰਨ ਆਉਣ ਵਾਲਾ ਆਪਣਾ, ਉਹ ਆਪਾਂ ਅਪਲਾਈ ਕਰਤਾ ਸੀਗਾ, ਦੋ ਦਿਨ ਹੋ ਗਏ। ਉਹ ਇੱਕ ਅੱਧੇ ਦਿਨ ਤੱਕ, ਕੀ ਪਤਾ ਉਦੋਂ ਪਹਿਲਾਂ ਵੀ ਆ ਜੇ, ਬਸ ਵੀ ਹਫਤੇ ਦਾ ਪ੍ਰੋਸੀਜਰ ਜਿਹਾ ਹੁੰਦਾ ਇਹ। ਤੇ ਫਿਰ ਉਹ ਕਰਨਾ ਗਾ, ਤੇ ਫਿਰ ਇੱਕ ਤੁਹਾਨੂੰ ਦੱਸਿਆ ਜਿਵੇਂ ਉਹ ਭਰਨਾ ਗਾ। ਤੇ ਬਾਕੀ ਅੱਜ ਵੀ ਇੰਨਾ ਖਾਸ ਕੋਈ ਐਡਾ ਹੈ ਨਹੀਂ ਪ੍ਰੋਗਰਾਮ। ਹੋ ਸਕਿਆ ਬੈਂਕ 'ਚ ਵੀ ਜਾ ਕੇ ਆਵਾਂਗੇ ਯਾਰ, ਬੈਂਕ ਨਾਲ ਆਪਣੇ ਨਾਲ ਮਤਲਬ ਅਟੈਚ ਅਟੂਚ ਕਰਾ ਕੇ, ਮਤਲਬ ਚੈੱਕ ਕਰਾ ਕੇ ਆਵਾਂ ਬੈਂਕ ਵੀ ਪੈਨ ਕਾਰਡ ਅਟੈਚ ਆ, ਆਧਾਰ ਕਾਰਡ ਅਟੈਚ ਆ, ਸਾਰੇ ਕੰਮ ਕਰਨੇ, ਇੱਕ ਦੋ ਕੰਮ ਕਰਨੇ। ਤੇ ਚੱਲਾਂਗੇ ਮਨਪ੍ਰੀਤ ਕੋਲ। ਇੱਕ ਆਉਂਦੇ ਆ ਮੁੰਡੇ, ਮੁੰਡਾ ਆਉਂਦਾ ਬਾਹਰੋਂ, ਬਾਹਰੋਂ ਨਹੀਂ ਮੰਨ ਕੇ ਇੱਥੋਂ ਮੁ- ਮੁਕਤਸਰ ਦਾ ਮੈਨੂੰ ਲੱਗਦਾ, ਹਾਂ ਰਮੋਲਦੀਪ, ਕੀ ਪਤਾ ਆਪਣੀ ਵੀਡੀਓ ਵੇਖੂਗਾ, ਮੈਨੂੰ ਪਤਾ ਉਹ ਵੇਂਹਦਾ ਹੀ ਹਾਂ ਭਰਾ ਉਹ। ਤੇ ਉਹਨੇ ਵੀ ਆਉਣਾ ਗਾ, ਤੇ ਬਸ ਚੱਲਦੇ ਆਂਗੇ ਹੁਣ ਫਿਰ ਕਬੂਤਰ ਕਬਾਤਰ ਵੀ ਬਾਹਰ ਕੱਢਦੇ ਚੱਲ ਕੇ ਆਪਣੇ। ਤੇ ਦੋ ਦਿਨ ਹੋ ਗਏ ਵਿਚਾਰੇ ਭਗਤ ਉਹ ਵੀ ਨਹੀਂ ਕੱਢੇ, ਠੀਕ ਆ, ਉਹ ਵੀ ਨਹੀਂ ਕੱਢੇ ਗਏ, ਬਸ ਉਹ ਵੀ ਵਿਚਾਰੇ ਐਂ ਬੈਠੇ ਆ, ਦਾਣੇ ਪਾ ਦਿੰਦੇ ਆ ਕਿਉਂਕਿ ਟਾਈਮ ਨਹੀਂ ਲੱਗਿਆ। ਹੁਣ ਉੱਠਦੇ ਆ ਤੇ ਟਾਈਮ ਦਸ ਵੱਜ ਕੇ ਸਤਾਰਾਂ ਮਿੰਟ ਹੋ ਗਏ। ਬਸ ਚੱਲਦੇ ਆ, ਚੱਲੋ ਫਿਰ, ਤੇ ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ ਚੰਗੀ ਤਰ੍ਹਾਂ ਨਾਲ। ਕਬੂਤਰ ਕਬਾਤਰ ਕੱਢ ਦਈਏ ਘੰਟਾ ਕੁ ਬਾਹਰ, ਅੱਧਾ ਘੰਟਾ ਚਾਲੀ ਮਿੰਟ ਕੱਢ ਦਿਆਂਗੇ, ਜਿੰਨੇ ਚਿਰ ਬਹਿਣਾ ਬਹਿ ਜਾਣਗੇ। ਬਾਕੀ ਬਾਹਲਾ ਮੈਂ ਗੱਲ ਦਾ ਗੀਤ ਜਿਹਾ ਬਣਾ ਕੇ ਲੈ ਗਿਆ ਮੈਂ, ਹਨਾ। ਤੇ ਚਲੋ ਕੋਈ ਨਹੀਂ, ਫੇਰ ਕਰਦੇ ਆ ਤੁਹਾਡੇ ਨਾਲ, ਤੁਹਾਨੂੰ ਦਿਖਾਉਣੇ ਆਗੇ। ਲਓ ਜੀ, ਚੱਲਦੇ ਹੁਣ ਮੈਡੀਕਲ ਤੇ, ਤੇ ਉੱਥੋਂ ਦੇ ਲੈ ਕੇ ਆਉਣਾ, ਹੋ ਕੀ ਕਹਿੰਦੇ ਆ, ਰੱਬ ਤੇਰਾ ਭਲਾ ਕਰੇ। ਓਏ ਆਂਡਾ ਇੱਕ ਕਿੱਧਰ ਗਿਆ ਏ? ਇਹ ਕਮਾਲ ਹੀ ਹੋ ਗਿਆ, ਇੱਕ ਆਂਡਾ ਕਿੱਧਰ ਗਿਆ ਏ? ਭੈਣ ਚੋਦ ਓਏ, ਜਮਾ ਕਮਾਲ ਹੀ ਹੋ ਗਿਆ ਤਾਂ ਲੈ ਕਰਤਾ ਕੰਮ। ਉਹ ਤੁਹਾਡੀ ਭੈਣ ਦੀ ਤੁਹਾਡੀ ਦੀ ਸਾਲਿਓ, ਭੈਣ ਚੋਦੋ, ਮੇਰੇ ਸਾਲਿਆਂ ਨੇ ਕਿੱਥ ਫੁੱਟ ਗਿਆ ਆਂਡਾ ਭੈਣ ਚੋਦ ਦਾ।
ਬਚ ਗਿਆ, ਬਚ ਗਿਆ, ਸ਼ੁਕਰ ਹੈ। ਭੈਣ ਦੇ ਯਾਰ ਸੁੱਡਲ ਜੇ ਤੂੰ, ਉਹ ਲਾਉਂ ਜੋਗਰੀ ਹੈ ਕਿ ਨਹੀਂ ਹੈ? ਉਹੀ ਹੈ, ਫੁੱਦੂ ਹੀ ਹੈ ਤੂੰ, ਡਰ ਡਰ ਕਰਨ ਵਾਲੀ ਕਦੇ। ਭੈਣ ਚੋਦਾਂ ਨੇ ਹੋਰ ਹੀ ਕੰਮ ਕਰਤਾ ਸੀ ਸਾਲਿਆਂ ਨੇ। ਆਂਡੇ ਵੀ ਹੁਣ ਦੋ ਹੋ ਗਏ। ਮੈਂ ਕਿਹਾ ਥੱਲੇ ਆਂਡਾ ਆਇਆ ਕਿ ਲੋਟਿਆ ਰਹੇ ਨੇ, ਸਿੱਟਿਆ ਕਿਹੜਾ ਲੋਟਾ ਹੈ? ਮੈਂ ਮੈਂ ਕਿਹਾ ਕਾਲਜ ਕੱਢ ਤੇ ਮੈਂ ਭਾਵੇਂ ਕਰਤਾ ਕੰਮ ਕਦੇ। ਚਲੋ ਹੁਣ ਮੈਡੀਕਲ ਜਾਈ ਕਰੇ, ਇਹਨਾਂ ਨੇ ਤਾਂ ਕਰਤਾ ਕੰਮ ਜਿਹੜਾ ਕਰਨਾ ਸੀ ਆਪਦਾ। ਬਚ ਗਿਆ ਵੈਸੇ, ਹੋਇਆ ਨਹੀਂ ਹਜੇ। ਤੇ ਲਾ ਦਈਏ ਇਹਨੂੰ ਮਾਰ ਲਾਓ ਕਰਾਂ, ਇਹਨੂੰ ਆ ਕੇ ਛੱਡ ਦੇ ਇਹਨੂੰ ਆਪਾਂ ਕਿਰਾਂ ਹੀ ਪਏ ਰਹਿੰਦੇ ਯਾਰ, ਪੁੱਠੇ ਜੰਮੇ ਆਗੇ। ਚਲੋ ਮੈਡੀਕਲ ਜਾਈਏ, ਜਵਾਕ ਦੇ ਡਾਈਪਰ ਜੇ ਲੈ ਕੇ ਆਉਣੇ ਹੈਗੇ, ਤੁਹਾਡੇ ਨਾਲ ਫੇਰ ਸ਼ੇਅਰ ਕਰ ਦਿਆਂਗੇ। ਲਓ ਮਿੱਤਰੋ, ਕੱਢ ਦਈਏ ਲਾਖੇ ਬਾਹਰ। ਆਏ ਹਾਏ, ਬਾਹਰ ਕੱਢ ਦਈਏ ਨਾ, ਬਾਹਰ ਕੱਢ ਦਈਏ ਬਾਹਰ। ਆਇਓ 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 ਬਾਹਰ, ਚਲੋ ਬਾਹਰ। ਜੇ ਜਾਓਗੇ ਤਾਂ ਜਾ ਵੜੋ। ਚਲੋ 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 ਬਾਹਰ, ਚਲੋ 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 ਚਲੋ। ਲੋ ਕੱਢ ਦਈਏ ਬਾਹਰ ਇਹਨਾਂ ਨੂੰ ਤੇ ਹੁਣ ਫੇਰ ਦਿਖਾਉਣੇ ਆ। ਲਓ ਵੀ ਕੱਢਤੇ ਬਾਹਰ, ਉਹ ਨਹੀਂ ਆਉਂਦੇ ਕਿਉਂਕਿ ਉਹ ਜੋੜੀ ਉਹਦਾ ਆਂਡਿਆਂ ਤੇ ਬੈਠੀ ਆਪਦੀ। ਤੇ ਇਹਨਾਂ ਨੂੰ ਪਾ ਦਈਏ ਬਾਜਰਾ ਥੋੜਾ ਮੁੱਠੀ 'ਚ। ਤੇ ਉਹ ਫਿਰਦੇ ਬਾਹਰ, ਚਾਰੇ ਹੀ ਬਾਹਰ ਆ ਗਏ ਤਾਂ ਦੂਜੀ ਸਪਿੰਡਲ ਵਿੱਚ ਹੈਗੀ। ਅੱਧਾ ਘੰਟਾ ਵੀਹ ਮਿੰਟ ਤੋਰਾ ਫੇਰਾ ਕਰ ਲੈਂਦੇ, ਆਪ ਹੀ ਅੰਦਰ ਵੜਨ ਲੱਗ ਜਾਣਗੇ ਮੁੜ ਕੇ, ਠੀਕ ਹੈ। ਤੇ ਬਸ ਫੇਰ ਤੁਹਾਨੂੰ ਦਿਖਾ ਦਿਆਂਗੇ ਤੇ ਫਿਰ ਚੱਲਾਂਗੇ, ਕਰਦੇ ਆ ਉਹਦਾ ਆਪਣਾ ਟੈਕਸ ਪਾਉਣ ਦਾ ਕੰਮ ਕਰ ਦਿਆਂਗੇ, ਠੀਕ ਹੈ। ਤੁਹਾਨੂੰ ਫੇਰ ਦਿਖਾਉਣੇ ਆਗੇ। ਲਓ ਬਈ, ਉਹ ਜਿਹੜੀ ਕਬੂਤਰੀ ਆ ਉਹ ਭਾਲਦੀ ਫਿਰਦੀ ਪਿੱਲੀ ਇੱਟ, ਠੀਕ ਹੈ ਨਾ। ਪਿੱਲੀ ਇੱਟ ਪਾ ਲਈ ਆ, ਇੱਟ ਪਈ ਸੀਗੀ ਪਿੱਲੀ ਇੱਟ ਤੇ ਕੁੱਟ ਕੇ ਮੈਂ ਸਮਾਰ ਕੇ ਇਹਨਾਂ ਨੂੰ ਸਿੱਟ ਦਿੰਦੇ ਉੱਥੇ, ਜਿੰਨੀ ਖਾਣੀ ਖਾ ਲੈਣੀ, ਬਾਕੀ ਸਾਈਡ ਤੇ ਪਈ ਰਹੂਗੀ, ਇਹ ਰੋਜ਼ ਮੂੰਹ ਮਾਰ ਲਿਆ ਕਰਨਗੇ। ਉਹ ਪਹਿਲਾਂ ਨਾ ਕੰਧ ਨਾਲ ਉਹ ਨਹੀਂ ਜਗਾੜ ਮਲਾ ਆ ਕਲੀ ਜਿਹੀ ਹੁੰਦੀ ਨਾਲ ਰੰਗ ਜਾ, ਇਹ ਖਾਈ ਜਾਂਦੇ ਸੀਗੇ। ਤੇ ਮੈਂ ਚਲਾ ਇੱਟ ਪਈ ਡਲਾ ਜਾ ਤੇ ਕੁੱਟ ਕੇ ਇਹਨਾਂ ਨੂੰ ਪਾ ਦਿੰਦਾ ਮੈਂ, ਤੇ ਆ ਦਿਖਾਉਣਾ ਤੁਹਾਨੂੰ ਮੈਂ। ਲਓ ਵੀ ਕੁੱਟਤੀ ਪਿੱਲੀ ਇੱਟ ਤੇ ਇਕੱਠੀ ਕਰਕੇ ਸਿੱਟ ਕੇ ਇਹਨਾਂ ਨੂੰ ਵੇਖੀ। ਆਇਓ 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 ਆਇਓ। ਹੁਣ ਕਬੂਤਰੀ ਖਾਊਗੀ, ਉਹ ਕਬੂਤਰੀ ਆਊਗੀ ਭੱਜੀ। ਦੇਖੋ ਖਾਂਦੀ, ਇਹ ਵੇਖੋ ਖਾਂਦੀ, ਦੇਖੋ ਪਿੱਲੀ ਇੱਟ ਕਿਵੇਂ ਖਾਂਦੇ, ਐਂ ਖਾਂਦੇ ਚਾਹ ਕੇ ਪੂਰੀ ਪਿੱਲੀ ਇੱਟ ਚੰਗੀ ਤਰ੍ਹਾਂ। ਹੋਰ ਛੱਡ ਦੇਣ ਕੰਧ ਜੀ ਨਾਲ ਛੱਡ ਦੇਣ ਪਰਾਂ ਨੂੰ।
ਲਓ ਵੀ ਪਾ ਦੀ ਪਿੱਲੀ ਟੋਕੇ ਰਿਪੋਰਟ ਹੈ। ਕਬੂਤਰੀ ਵੱਧ ਖਾਂਦੀ ਥੋੜਾ ਜਿਹਾ ਤੇ ਬਸ ਇਹਨੂੰ ਤੋਰੇ ਫੇਰ ਕਰ ਲੈਂਦੇ, ਫੇਰ ਕਰਦੇ ਅੰਦਰ ਨੂੰ। ਲਓ ਮਿੱਤਰੋ, ਅੱਧਾ ਘੰਟਾ ਚਾਲੀ ਮਿੰਟ ਬਾਹਰ ਰਹਿ ਕੇ ਤੇ ਆਪੇ ਆਪਦੀ ਆਪ ਹੀ ਅੰਦਰ ਵੜ ਗਏ ਸਾਰੇ। ਓਕੇ ਰਿਪੋਰਟ ਹੋ ਗਈ ਬਸ। ਉਹ ਭਾਵੇਂ ਧੌਣ ਤੋੜਤੀ ਸੀ ਉਹਦੀ। ਬਸ ਇਹਨੂੰ ਜੜਦੀ ਹੁਣ ਆਪਾਂ ਚੱਲਦੇ ਆ ਮਨਪ੍ਰੀਤ ਕੋਲੇ। ਓਕੇ ਕਰਤੀ ਰਿਪੋਰਟ ਇਹਨਾਂ ਦੀ, ਪਾਣੀ ਹੈਗਾ, ਦਾਣੇ ਬਾਹਰ ਪਾਤੀ ਕੁਛ ਇਹਨਾਂ ਨੂੰ ਤੇ ਬਸ ਚੱਲਦੇ ਆ। ਬੱਚਾ ਪੈਨ ਕਾਰਡ ਚੱਕ ਲਈਏ ਤੇ ਉਹ ਕਰ ਦਈਏ ਜਿਹੜਾ ਆਪਣਾ ਕੀ ਕਹਿੰਦੇ ਉਹਨੂੰ, ਉਹ ਟੈਕਸ ਇਨਫੋ, ਟੈਕਸ ਭਰਨਾ, ਟੈਕਸ ਵਾਲਾ ਫਾਰਮ ਜਿਹਾ ਭਰਨਾ। ਓਕੇ ਰਿਪੋਰਟ ਹੈ, ਬਸ ਚੱਲਦੇ ਆ ਤੇ ਤੁਹਾਨੂੰ ਫੇਰ ਦਿਖਾਉਣੇ ਵੀ। ਲਓ ਬਈ ਮਿੱਤਰੋ, ਜਿਹੜਾ ਆਪਣਾ ਫਾਰਮ ਟੈਕਸ ਫਾਰਮ ਕਿਰਾਂ ਭਰਤਾ, ਇਨ ਰਿਵਿਊ ਚੱਲੀ ਜਾਂਦਾ ਮੰਨ ਲਾ ਕੇ ਚੱਲੋ ਜੀ। ਤੇ ਮਨਪ੍ਰੀਤ ਨੇ ਇਹ ਦੋਨੇ ਬਹਿ ਕੇ ਭਰਤਾ ਸੀਗਾ। ਹੁਣ ਘਰੇ ਚੱਲਦੇ ਨਹਾਉਣੇ ਆ ਯਾਰ, ਠੀਕ ਹੈ। ਨਹਾ ਨੂੰ ਕੇ ਫੇਰ ਚੱਲਾਂਗੇ ਦੁਬਾਰੇ ਫੇਰ ਤੇ ਕਰਦੇ ਹੁਣ ਸ਼ੇਅਰ ਦੁਬਾਰੇ ਫੇਰ ਕਰਨ, ਦੱਸਦੇ ਆ ਕੀ ਕਰਨਾ। ਕੋਈ ਤਾਂ ਖਾਸ ਕੰਮ ਤਾਂ ਹੈ ਨਹੀਂ, ਫੇਰ ਦਿਖਾਉਣੇ ਤੁਹਾਨੂੰ। ਗੁੱਡ ਮਾਰਨਿੰਗ।
ਮੈਂ ਮੈਂ ਹੈਲੋ ਹੈਲੋ ਮੈਂ ਬੋਲੀ।
ਹੁਣ ਵਲੌਗ ਸ਼ੂਟ ਕਰਨਾ ਵੇਖ ਮੁੰਡਾ ਇੱਧਰ ਮੈਂ। ਹੋਰ ਕੀ ਹਾਲ ਆ? ਠੀਕ ਹੈ, ਓਕੇ ਰਿਪੋਰਟ ਜਮਾ।
ਕਿਰਪਾ ਤੁਹਾਡੀ, ਵਧੀਆ ਵਧੀਆ ਜੀ ਵਾਹ।
ਜਵਾਕ ਚੱਲੇ ਕਿਵੇਂ ਤੇਰੇ? ਚਾਚਾ ਚਾਚਾ ਸਮਾਈਲ ਦੇ ਮਾੜੀ ਪਹਿਲਾਂ ਵਿੱਚ ਦੇ।
ਹੈਲੋ
ਐ
ਹੈਲੋ,
ਮੈਂ ਆ ਕੇ ਦੁਪਹਿਰੇ ਵੀਡੀਓ ਬਣਾਉਣ ਲੱਗ ਗਿਆ। ਮੈਂ ਮੈਂ ਦੋ ਮਿੰਟ ਗੰਦ ਪਾ ਕੇ ਦੋ ਮਿੰਟ ਚਾਰ ਦਾ ਨਾ ਫੋਨ ਮੈਂ ਆਹੀ ਵੱਜਦਾ ਹੁੰਦਾ ਮੈਨੂੰ ਕੱਲਾ ਬਸ ਮਗਰੋਂ ਜਾ ਕੇ ਫੋਨ ਚਾਰ ਲੈ ਜਾਵਾਂ, ਡਾਊਨ ਹੋਇਆ ਪਿਆ ਰੇ। ਪਰ ਬਾਏ। ਆਇਆ ਮੁਕਤਸਰ ਵਾਲੇ ਮੁੰਡਿਆ, ਕਰੀਏ ਬੱਚੇ ਅੰਦਰ।
ਚਲੋ ਚਲੋ, ਹਾਂ ਹਾਂ,
ਚੱਲ ਵੀ ਖੰਡ ਪਤਾ ਹੀ ਕਰੇਗਾ ਤੂੰ ਬੱਚੇ ਅੰਦਰ ਤੂੰ ਹੀ ਕਰਨੇ ਆ।
why not. ਹਾਂ, ਆ ਉਧਰ ਲਾ ਦਈਏ ਹਨਾ, ਇੱਕ ਗੇਟ ਖੋਲ ਦਈਏ।
ਹਾਂ,
ਹੈਗੀ ਆ।
ਤੇਰੇ ਅੱਗੇ ਕੌਣ ਆ ਮੁੰਡਿਆ? ਤੇਰੇ ਅੱਗੇ ਕੋਈ ਵੀ ਨਹੀਂ। ਲੈ ਬਸ ਇੱਥੇ ਲਾ ਦੇ ਤੇ ਆਪੇ ਹੀ ਵੜੀ ਜਾਣਗੇ, ਨਿਕਲੀ ਜਾਣਗੇ, ਵੜੀ ਜਾਣਗੇ, ਨਿਕਲੀ ਜਾਣਗੇ। ਹਲਾਈ ਮੜੇ ਇਧਰ ਉਹਨਾਂ ਨੂੰ।
ਓਏ
ਚਲੋ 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 ਚਲੋ, ਬਸ ਹੁਣ ਆਪੇ ਬਹਿਣਗੇ ਥੱਲੇ ਇਹ। ਜਾਂਦੇ ਅੰਦਰ। ਇੱਕ ਤਾਂ ਗਿਆ, ਇੱਕ ਤਾਂ ਗਿਆ ਸਿੱਧਾ ਕੀ ਲੈ ਕੱਲਾ ਕੱਲਾ ਅੰਦਰ ਵੜਦਾ ਦਿਖਾਊਂ ਮੈਂ ਮੈਂ ਵੀਡੀਓ ਅੰਦਰ ਕੱਢ ਦੇ ਆਹ ਕਿਉਂ ਨੂੰ।
ਗਏ ਗਏ ਗਏ, ਇੱਕ ਤਾਂ ਗਿਆ। ਇਹ ਓਏ ਆ ਇਹ ਬਿਮਾਰ ਆ ਨਾ, ਉਹ ਆ ਇਹ
ਹਾਂ ਹਾਂ ਹਾਂ, ਜਾਣ ਦੇ।
ਢਿੱਲੀ ਜੀ ਨਾ, ਉਹ ਆ ਇਹ। ਦਿੱਤੀ ਦਵਾਈ ਦੂਈ ਇਹਨੂੰ, ਹੁਣ ਤਾਂ ਸੈੱਟ ਆ ਗਿਆ ਨਾ।
ਅੱਛਾ ਸੈੱਟ, ਠੀਕ ਹੈ ਠੀਕ ਹੈ।
ਸੁਬਾਹ ਦਿੱਤੀ ਸੀ ਦਵਾਈ ਯਾਰ। ਛੱਡ ਕੇ ਜਾ ਵੜੇਂਗੀ ਤਾਂ ਭੱਜ ਜਾ।
ਵੇਖ ਲਾ,
ਉਹ ਭੈਣ
ਨਹੀਂ ਆਪੇ ਜਾਊ ਇਹ ਮਾੜਾ ਹੱਥ ਡਰਾਈ ਹੋਏ ਤੇ ਆ ਕੇ ਤੇਰਾ ਜਾਣਗੇ, ਆਪੇ ਜਾਣਗੇ ਫਿਰ। ਰਹਿੰਦੇ ਰਹਿੰਦੇ, ਬਹਿ ਜਾ ਬਹਿ ਜਾ ਬਹਿ ਜਾ।
ਖੜ ਜਾ ਖੜ ਜਾ, ਜਾ ਜਾ।
ਜਾਂਦੇ ਆ, ਓਕੇ ਰਿਪੋਰਟ ਜਮਾ ਕਰਦਾ ਕੱਲਾ। ਜਿਹਨੇ ਉਹ ਵੜ ਕੇ ਉਦੋਂ ਕੈਮਰਾ ਬੰਦ ਕਰਨਾ, ਅੰਦਰ ਕਰਦੇ ਨਹੀਂ ਆਪਾਂ, ਆਪਣਾ ਹਿਸਾਬ ਇਹ ਹੁੰਦਾ, ਠੀਕ ਹੈ।
ਹਾਂ ਹਾਂ, ਆਪਾਂ ਉਹ ਮਨਪ੍ਰੀਤ ਵਾਂਗੂ ਥੋੜਾ ਮੈਂ ਪੰਜ ਮਿੰਟ ਲਾ ਕੇ ਚਲੋ ਇੱਕ ਮਿੰਟ ਕਰਦੇ ਆ, ਉਹ ਕੰਮ ਨਹੀਂ।
ਐ ਨਹੀਂ ਆਪਣਾ ਮਾੜੀ ਲਾਤੀ। ਹਾਂ, ਕਰਦੇ ਘੁਰਦੇ ਨਹੀਂ ਤਾਂ ਹੋਈ ਹੋਈ ਤਾਂ ਹਾਂ ਪੂਰਾ ਸਵਾਦ ਦੇਵਾਂਗੇ।
ਇਹਦਾ ਸਵਾਦ ਸਵਾਦ ਪੂਰਾ ਦੇਣਾ।
ਹੇ ਸਵਾਦ ਦੇਣਾ, ਬਾਲ ਵੀ ਚੱਲ ਕਰਨਾ ਆਪਣਾ, ਠੀਕ ਹੈ ਜੀ।
ਚੱਲਦੇ ਆ ਬਾਅਦ ਆਪਾਂ ਬਸ ਪੈਂਟ ਪੁੰਟ ਪਤਾ ਪਾੜ ਕੇ ਜਾਈਦੀ, ਕੱਪੜੇ ਦਾ ਹਾਲਤ ਬਹੁਤ ਮਾੜੀ ਆ।
ਹਾਂ ਨਹੀਂ ਸਿਰਾ ਹੀ ਆਪਾਂ ਕਿਸੇ ਨੂੰ ਘੱਟ ਆ ਕਿਸੇ ਨਾਲੋਂ।
ਆਪਣਾ ਤਾਂ ਕੋਈ ਨਹੀਂਗਾ।
ਹਾਂ ਚਲੋ ਵੀ ਅੰਦਰ ਹੋਰ ਫਿਰ ਕੀ ਹਾਲ ਚਾਲ? ਓਕੇ ਰਿਪੋਰਟ ਜਮਾ?
ਜਮਾ ਓਕੇ।
ਹਾਂ, ਹੋਰ ਕੀ ਬੋਲੀ ਚੱਲੋ ਮਾੜਾ ਮੋਟਾ ਕੈਮਰੇ ਕੈਮਰਾਮੈਨ।
ਬਸ ਤੀਆਂ ਲੱਗ ਬਸ ਬਸ ਤੀਆਂ ਲੱਗੀਆਂ ਪਈਆਂ।
ਤੀਆਂ ਲੱਗੀਆਂ ਪਈਆਂ। ਸਹੀ ਹੈ, ਸਹੀ ਹੈ।
ਗਏ ਗਏ ਗਏ, ਚਾਰ ਰਹਿ ਗਏ, ਪੰਜ ਪੰਜ ਰਹਿ ਗਏ।
ਜਾਂਦੇ ਆ?
ਚੱਕ ਪੀਓ ਚਾਹ,
ਚਲੋ ਮੁੰਡਿਓ, ਜਾਂਦੇ ਵੇਖ। ਹਾਂ, ਕਿੱਡੇ ਵਧੀਆ ਨਾ।
ਕੁੜੀਆਂ ਆ ਦੋ ਵਿੱਚ ਵਿੱਚ ਦੋ ਕੁੜੀਆਂ, ਤਿੰਨ ਮੁੰਡੇ ਆ।
ਚਲੋ ਮੁੰਡਿਓ ਪੀਓ ਚਾਹ। ਚੱਕ ਚੱਕ ਗਏ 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 ਗਏ, ਹੁਣ ਤਾਂ ਤਿੰਨ ਰਹਿ ਗਏ, ਹੁਣ ਤਾਂ ਚੱਲ ਜਾਣਗੇ।
ਨਹੀਂ ਨਹੀਂ, ਬਹੁਤ ਵਧੀਆ ਜਾਂਦੇ। ਹਾਂ, ਤਿੰਨ ਹੀ ਰਹਿ ਗਏ ਹੁਣ ਤਾਂ। ਚੱਲ ਓਏ, ਚੱਲ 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 ਚੱਲ।
ਜਾ ਨਾ ਲੌਂਕਰੇ।
ਚੱਲ ਖੁੱਡੇ ਜੋਏ, ਖੁੱਡੇ ਖੁੱਡੇ ਖੁੱਡੇ।
ਨਹੀਂ ਜਾਂਦੇ, ਜਾਣਗੇ। ਚੱਲ ਇੱਧਰ, ਚੱਲ ਚੱਲ ਚੱਲ, ਜਾਈ ਓਏ ਰਮੋਲ।
ਬਸ ਬਸ, ਖੜ ਜਾ, ਬਜਾ ਮਾੜਾ ਇਹਨਾਂ ਨੂੰ। ਬਸ ਬਸ, ਨਾ ਜਾਵੇ।
ਬਾਬਰ ਹੈ। ਹੁਣ ਆਪੇ ਛਤਰੀ ਤੇ ਬੈਠਣ ਨਾ ਫੇਰ ਫਾਇਦਾ।
ਹਾਂ,
ਮਤਲਬ ਹੁਣ ਮੈਨੂੰ ਵੀ ਕਹਿਣਾ ਉਹ ਫੇਰ ਦਿਖਾਵਾਂਗੇ। ਹੈ ਓਏ, ਹੈਂ, ਚੱਲਣ ਦੇ।
ਨਹੀਂ ਨਹੀਂ, ਖੜ ਜਾ ਖੜ ਜਾ, ਚੱਲਣ ਦੇ, ਕੁਛ ਹੁੰਦਾ। ਓਏ
ਉਹਦਾ ਮੈਨੂੰ ਵੀ ਕਹਿਣਾ ਉਹ ਫੇਰ ਫੇਰ ਕਰਦੇ ਬਾਈ, ਕੋਈ ਨਹੀਂ, ਫੇਰ ਕਰਦੇ ਬਾਈ, ਕੋਈ ਨਹੀਂ।
ਫੇਰ ਕਰਦੇ ਆ।
ਲੈ ਡਰਾਈਵਰ ਸਾਹਿਬ, ਚਲੋ ਜੀ, ਕਾਇਮ ਹੋ ਜਾ ਚਾਚਾ, ਕਾਇਮ ਹੈ।
ਕਾਇਮ ਹੋ ਗਿਆ ਮਾੜਾ ਜਿਹਾ, ਕਾਇਮ ਹੋ ਗਿਆ ਬਸ।
ਠੀਕ ਹੈ, ਠੀਕ ਹੈ, ਚੱਲ ਚੱਲ ਗਿਆ ਮੁੰਡਿਆ। ਇਹ ਬੁਲਾਉਂਗੀ ਆਪਾਂ ਤਕੜੀ ਕਰਨੀ ਚੰਗਾ। ਹੁਣ ਹੁਣ ਦਿੰਨੇ ਆ ਨਜ਼ਾਰਾ ਸਾਰਿਆਂ ਨੂੰ, ਹੁਣ ਨਜ਼ਾਰਾ ਦੇਵਾਂਗੇ।
ਮੈਂ ਕਹਿੰਦਾ ਦੇਖੀ ਚੱਲ ਤੂੰ ਨਜ਼ਾਰਾ ਪੂਰਾ।
ਐਵੇਂ ਉੱਕੇ ਪਏ ਲੋਕ ਯਾਰ।
ਟਕਾ ਦਗੇ।
ਬੰਦੇ ਬਿਨਾ ਕਾਹਦੀ ਗੱਲ ਹੁੰਦੀ ਐ? ਬੰਦੇ ਬਿਨਾ ਗੱਲ ਨਹੀਂ ਬਣਦੀ।
ਕਹਿੰਦੇ ਕੰਟੈਂਟ ਹੈ ਨਹੀਂ, ਕਹਿੰਦੇ ਕੰਟੈਂਟ ਹੈ ਨਹੀਂ, ਕੰਟੈਂਟ ਬਣਾ ਕੇ ਦਿਖਾਵਾਂਗੇ।
ਹਾਂ, ਹੁਣ ਬਣਾਉਣੇ ਐ। ਬੰਦਿਆਂ ਬਿਨਾ ਕੋਈ ਗੱਲ ਨਹੀਂ ਬਣਦੀ, ਇੱਕ ਗੱਲ ਤਾਂ ਵੇਖ ਲਈ, ਠੀਕ ਹੈ?
ਬਹਿ ਜਾ ਬਹਿ ਜਾ ਬਹਿ ਜਾ,
ਬੰਦਿਆਂ ਬਿਨਾ ਗੱਲ ਨਹੀਂ ਬਣਦੀ। ਚੱਲ ਕਰਾ ਮਗਰ ਚੱਲਣ ਦੇ, ਪ੍ਰੋਪਰ ਦਿਖਾਵਾਂ, ਨਜ਼ਾਰਾ ਦੇਵਾਂਗੇ ਜਿਹਨਾਂ ਨੂੰ।
ਖਿੱਚ ਦਗੇ।
ਓਏ ਹੋਏ, ਜਾਣ ਦੇ। ਹੁਣ ਆਏ ਨਾ ਆਖੀ ਕਿਤੇ ਵੀ ਫੇਰ ਦਿਖਾਉਣੇ
ਓਏ ਨਹੀਂ ਚੱਲਣਾ ਕਿ ਕਹਿ ਦਈਏ?
ਵੀਡੀਓ ਪਾਉਣੀ ਵੀ ਆਪਾਂ ਮੁੜ ਕੇ ਪੈਣੀ ਵੀ ਨਹੀਂ ਆਪਾਂ ਤੋਂ ਪੰਦਰਾਂ ਵੀਹ ਜੀ ਜੀ ਲਾਏ ਹੈ।
ਨਹੀਂ ਕਹਿ ਦਈਏ ਕਿ ਰਹਿਣ ਦਈਏ? ਕਹਿ ਦਈਏ ਕਿ ਰਹਿਣ ਦਈਏ?
ਕੀ ਹੋਇਆ ਓਏ? ਆ ਕੀ ਸੀਗਾ?
ਪਤਾ ਨਹੀਂ ਯਾਰ, ਅੰਮ੍ਰਿਤਸਰ ਤੋਂ ਸਿੰਘ
ਆਏ ਮਾਰਤੇ ਮਾਰਤੇ ਮਾਰਤੇ।
ਚਾਚੀ ਹੋਰੀ ਉਹ ਦੇਖ।
ਆ ਸ਼ਕਤੀਮਾਨ, ਖਿੱਚ ਕੇ ਚੱਲ ਮਾੜਾ ਵਿੱਚ ਮਾਰਾਂ ਦੇ।
ਇਹ ਆ ਓਏ
ਇਹ ਬਲਾਉ ਕਰੀਏ, ਬਲਾਉ।
ਖਿੱਚਦਾ ਉਹਦਾ ਪੰਪ ਦੇਣ ਦੀ ਲੋੜ ਹੁੰਦੀ ਆ, ਮਾੜਾ ਨਾਲ ਨਾਲ ਛਕ ਜਾਂਦਾ ਨਾ ਤੁਹਾਨੂੰ ਤੇ ਮਾੜਾ ਜਿਹਾ ਛਕਾ ਦੇ।
ਹਾਂ
ਚਲੋ ਜੀ।
ਹਾਂ, ਉਹ ਸੈਟ ਹੋ ਜਾਂਦਾ। ਓਏ ਮਨਪ੍ਰੀਤ, ਇਹਨਾਂ ਵਾਲਾ ਵੀਡੀਓ ਮੇਰੀਆਂ ਵੇਂਦਾ ਹੈ, ਇਹਨਾਂ ਵਾਲਾ। ਹਾਂ
ਵੇਖੀਏ ਉਹ
ਹੈ, ਸਹੀ ਗੱਲ ਹੈ।
ਸਿਆਣੇ ਜਵਾਕ ਹੈ, ਰੱਬ ਦੇ ਬੰਦੇ ਆ।
ਖਿੱਚ ਕੇ ਚੱਲ ਮਾੜਾ, ਗਧੀ ਵੇਖ ਆਪਣੀ ਤਕੜੀ ਹੈ ਪੂਰੀ।
ਐਡੀ ਦਬਦਾ
ਚਲੋ ਚਲੋ, ਦੇਖੀ ਦਵੱਲਿਆ ਭੈਣ ਚੋ ਕਿਵੇਂ।
ਉਹ ਭੱਜਦਾ ਸਾਲਾ ਜ਼ਿਆਦਾ ਉਹਨਾਂ ਦਾ ਵਾਹ ਭੱਜਦਾ ਉਹ ਓਏ।
ਹੁਣ ਆਵਾਜ਼ ਉਹਨੂੰ ਹਟ ਗਈ ਹੋਊਗੀ ਸਾਰੀ ਵੀਡੀਓ ਚ।
ਹਵਾ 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 ਹਵਾ
ਫੜਨ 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 ਕਰ ਗਈ ਹੋਊਗੀ। ਜਮਾ ਸਹੀ ਹੈ।
ਜਮਾ ਜਮਾ।
ਬੰਦਿਆਂ ਨਾਲ ਹੀ ਗੱਲ ਹੁੰਦੀ ਹੈ, ਬੰਦਿਆਂ ਬਿਨਾਂ ਕੁਝ ਨਹੀਂਗਾ।
ਥੋੜੀ ਨਾ ਓਏ ਤਾਂ
ਠੀਕ ਹੈ, ਬਸ ਚੱਲ ਗਏ ਬਾਲ, ਫੇਰ ਦਿਖਾਉਣੇ ਤੁਹਾਨੂੰ, ਫੇਰ ਦਿਖਾਵਾਂਗੇ।
ਕਿਹੜਾ ਕਿਤੇ ਹੋਵੇ ਬਾਏ
ਬਾਏ। ਓਏ
ਕਰਾ ਸਾਈਡ ਤੇ ਟਰਾਲਾ ਓਏ।
ਬਾਬਾ, ਸਤਿ ਸ੍ਰੀ ਅਕਾਲ। ਉਹ ਗੱਲ ਤੋੜੇਗਾ ਓਏ।
ਉਹਨੇ ਕੱਚੀ ਲਾਤਾ ਓਏ।
ਹੈਂ, ਚੱਲ ਬਾਬੇ ਕੋਲ ਕਿਹੜੀ ਬਣਾਇਆ। ਹੋਰ ਬਾਬਾ ਠੀਕ ਹੈ? ਹਾਂ ਬਾ
ਬਾ ਠੀਕ ਹੈ ਜੀ। ਉਹ ਵਲੌਗ ਚੱਲੀ ਜਾਂਦਾ ਇਹਨਾਂ ਦਾ, ਇਹ ਤੇ
ਹਾਂ, ਇਹ ਸਾਡਾ ਵਲੌਗ ਚੱਲੂ ਬਾਈ ਜੀ। ਉਹ ਦੱਸੀ ਬਾਬਾ, ਕੋਈ ਸੇਵਾ ਦੀ ਲੋੜ ਹੋਈ ਤਾਂ। ਓ ਬਾਬਾ
ਤੇ ਦਾਦਾ
ਓਏ ਮੈਂ ਕੱਢ ਕੇ ਦਵਾਂ ਬੱਸ ਇਹਨਾਂ ਦੀ, ਮੈਂ ਕੱਢ
ਨਹੀਂ, ਤੂੰ ਨਾ ਕੱਢੀ, ਤੂੰ ਮੁੱਦੀ ਮਾਰ ਦੇਗਾ।
ਐਵੇਂ ਰਹਿਣ ਦੇ।
ਬਸ ਮੁੱਦੀ ਵੱਜੀ ਯਾਰ। ਹੈਂ,
ਚੱਲ ਗਏ।
ਹਾਂ ਯਾਨੀ
ਓਏ ਆ ਕਰੀ ਜਾਂਦਾ ਆ, ਚੱਕਿਆ ਉਹਨੂੰ, ਚੱਕ ਕੇ ਪਾਸੇ ਕਰ ਦਿਆਂ।
ਬਸ ਬਸ ਗਈ ਵੀ ਓਏ, ਬਸ ਬਾ ਕਰਾ ਦੀ, ਕਰਾ ਦੀ।
ਹੈਲੋ,
ਬੱਸ ਕਢਾ ਦੀ ਮੁੰਡੇ ਨੇ,
ਆ ਚੱਕੀ, ਚੱਕ ਕੇ ਪਾਸੇ ਕਰ ਦਿੰਨੇ ਕਿ ਉੱਤੋਂ ਨਿਗਾਹ ਕੇ, ਉੱਤੋਂ ਦੀ ਉੱਤੋਂ ਨਿਗਾਹ ਕੇ ਦੇ
ਬੱਸ ਕਢਾ ਦੀ, ਬੱਸ ਕਢਾ ਦੀ। ਹੈਂ, ਹਾਂ ਹਾਂ, ਉੱਤੋਂ ਨੂੰ ਕਹਣਾ ਬੂ, ਦਿਖਾ ਦੇ।
ਨਿਗਾਹ ਕੇ ਪਾਈਏ ਜਾ ਜਾ ਜਾਣ ਕੇ ਪਾਈਏ ਕਿ ਰਹਿਣ ਦੇ।
ਇਹ ਗਰਮ ਹੋ ਜੂ, ਇਹ ਗਰਮ ਹੋ ਜਾਂਦਾ ਇਹ
ਜਾ ਜਾਣ ਕੇ ਬਾਅਦ ਕੇ ਉੱਤੋਂ ਨਿਗਾਹ ਕੇ
ਯਾਰ। ਬਾਬੇ ਉਹ ਆਪਣੇ ਬੰਦੇ ਰਹਿ ਗਏ ਮਗਰੇ ਕਿੱਥੇ ਭੈਣ ਜਮਾ ਸੁੱਡ ਲਾ ਵੇਖੀ ਲੈ, ਇਹ ਵੇਖੀ ਲੈ।
ਵਾਲੀ ਨੀ ਉਹਨੂੰ ਯਾਰ, ਵਾਲੀ ਨੀ।
ਅਸੀਂ ਕੌਣ ਦੇ ਆਪਾਂ ਮਗਰ ਸੀਗੇ, ਆਪਾਂ ਪਹਿਲਾਂ ਮੂਹਰੇ ਆ ਗਏ, ਉਹ ਉੱਥੇ ਦੇ ਉੱਥੇ ਹੀ ਫਿਰਦੇ ਆ ਸਿੱਧੇ।
ਆਪਾਂ ਸਭ ਤੋਂ ਮਗਰ ਸੀ। ਉੱਧਰ ਜਾਣਾ ਸਿੱਧਾ ਹੀ ਓਏ। ਆਪਣੀ ਆਪ ਆਪਣੀ ਆਹ
ਲਾ ਹਵੇਲੀ ਆ ਗਈ ਆਪਣੀ, ਇਹ ਮੇਰੀ ਹਵੇਲੀ, ਇੱਥੇ ਰਹਿੰਦੇ ਯਾਰ ਸਾਡੇ ਦਿਹਾੜੀਏ ਰਹਿੰਦੇ ਸਾਡੇ ਇੱਥੇ।
ਕਿਰਾਏ ਕਿਰਾਏ ਤੇ ਦਿੱਤੀ ਸੀ ਆਪਾਂ, ਰੈਂਟ ਦਿੱਤੀ ਹੋਈ ਆ, ਆਪਣੀ ਆ ਇਹ।
ਹਾਂ ਹਾਂ, ਆਪਣੀ ਆਪਣੀਆਂ ਆਪਣੀ ਸਭ ਕੁਛ ਆਪਣਾ ਹੀ ਇੱਥੇ ਯਾਰ। ਬਾਹਰ ਆ ਗਏ ਆਪਾਂ, ਪਤਾ ਕਿੰਨੀ ਵਾਰ ਆ ਗਏ?
ਹਾਂ ਹਾਂ ਹਾਂ
ਦੋ ਕਿਲੋਮੀਟਰ ਆ ਗਏ ਆਪਾਂ,
ਦੋ ਨੀ ਦੋ ਹਜ਼ਾਰ ਓਏ, ਭੁੱਲ ਗਿਆ।
ਦੋ ਹਜ਼ਾਰ ਕਿਲੋਮੀਟਰ ਆ ਗਏ।
ਹਾਂ ਹਾਂ
ਹੋਰ ਫਿਰ ਓਕੇ ਰਿਪੋਰਟ ਆ ਜਾਵਾਂ ਹਾਰੀ।
ਹਾਂ, ਜਮਾ ਮੈਂ ਕਹਿੰਦਾ ਯਾਦ ਤਾਂ ਹਜੇ ਤਾਂ ਕੱਲ ਨੂੰ ਆਊਗਾ, ਇੱਥੇ ਹੀ ਆ, ਕਿਉਂ ਦੱਸਦੀ ਆ?
ਅੱਜ ਨਜ਼ਾਰਾ ਆ ਗਿਆ ਵੀ ਚੌੜ ਨਹੀਂ ਯਾਰ। ਹਾਂ ਸਹੀ ਗੱਲ ਆ, ਕੱਲੇ ਬੰਦੇ ਕੱਲੇ ਹੀ ਹੁੰਦੇ। ਹੁਣ ਵੇਲਾ ਤਿੰਨ ਚਾਰ ਰਹਿ ਗਏ ਆਪਾਂ, ਵਧੀਆ ਨਾ ਮਾਹੌਲ ਬਣਿਆ ਪਿਆ।
ਸਬੱਬ ਬਣਿਆ ਆ।
ਅਸੀਂ ਅਸੀਂ ਪਤਾ ਕਰਨਾ, ਅਸੀਂ ਬਾਦਲ ਆਉਣਾ ਜ਼ਰੂਰ ਸੀਗਾ ਇੱਥੇ, ਦੋਨੇ ਆਉਂਦੇ ਮੋਟਰਸਾਈਕਲ ਤੇ, ਅਸੀਂ ਐ ਚੁੱਪ ਕਰਕੇ ਗੇੜਾ ਖਾ ਕੇ ਮੁੜ ਜਾਂਦੇ ਬਸ।
ਅੱਛਾ, ਪਰ ਸਵਾਦ ਨਹੀਂ ਸੀ ਹੈ। ਅੱਛਾ ਅੱਛਾ, ਚੱਲ ਕੋਈ ਨੀ।
ਹੁਣ ਚਾਰ ਹੋ ਗਏ, ਸੌ ਗੰਦ ਪਤਾ ਸੀ ਪਹਿਲਾਂ ਆਪਾਂ।
ਹਾਂ, ਇਹ ਤਾਂ ਹੈ ਜਮਾ।
ਸਹੀ ਗੱਲ ਆ ਨਾ? ਮਤਲਬ ਵਲੌਗ ਮੈਂ ਜਿੰਨੇ ਮੈਂ ਤੀਹ ਨਹੀਂ ਪੈਂਤੀ ਵਲੌਗ ਪੈ ਗਏ, ਅੱਜ ਵਾਲਾ ਮਤਲਬ ਸਿਰਾ ਲੱਗੂ ਜਮਾ, ਜਿੰਨਾ ਅੱਜ ਨਜ਼ਾਰਾ ਲਿਆ ਆਪਾਂ ਚੌੜ ਕਰੀ ਜਿੰਨੀ।
ਹਾਂ, ਲਾਵਾਂਗੇ ਕੋਈ ਨਾ, ਲਾਵਾਂਗੇ ਲਾਵਾਂਗੇ ਆਪਾਂ। ਹਾਂ ਹਾਂ, ਸੁਬਾਹ ਟਿਕੇ ਬੈਠੇ ਸੀ ਮਾੜੇ, ਹੁਣ ਹੀ ਹਿੱਲੇ ਆ।
ਹਾਂ, ਘਰੇ ਹੀ ਬੈਠੇ ਆ, ਤੂੰ ਹੀ ਬੈਠੇ ਹੋ।
ਜਮਾ ਜਮਾ ਟਿਕੇ ਬੈਠੇ ਸੀ ਆਪਾਂ, ਰੋਈ ਗਏ ਰੋਈ ਗਏ ਸਭ ਬੈਠੇ ਭੈਣ ਤੂੰ ਹੀ ਨਾਲ।
ਹਾਂ, ਉਹਨੇ ਤੂੰ ਹੀ ਬੈਠੇ ਆਪਾਂ। ਸਹੀ ਗੱਲ, ਸਹੀ ਗੱਲ, ਓਕੇ ਰਿਪੋਰਟ ਜਮਾ।
ਚਲੋ ਮੇਰੇ ਵੀਰੋ, ਕਹਿੰਦੇ ਕਿੱਥੇ ਆ ਗਏ? ਬਾਦਲ, ਪਿੰਡ ਬਾਦਲ, ਬਾਦਲਾਂ ਦੇ ਪਿੰਡ ਹੈ।
ਬਾਦਲ ਪਿੰਡ ਬਾਦਲ ਆ ਗਏ। ਹਾਂ, ਇੱਥੇ ਨਜ਼ਾਰਾ ਵੇਖ ਕਿੱਡਾ ਬੱਚਾ ਪਿਆ। ਤੂੰ ਹੱਥ ਨਹੀਂ ਮਾੜਾ ਹੋਰ ਵੇਖਾਂਗੇ ਜੀ।
ਆਪ ਨਹੀਂ ਜਦੋਂ ਮੁੜਦੇ ਵੇਖਾਂਗੇ ਹੈਂ।
ਹਾਂ, ਤੂੰ ਵੇਖੀ ਚੱਲੀ ਤੇ ਕੀ ਬਣਦਾ। ਇੱਥੇ ਲਾਈਨਾਂ ਹੀ ਲੱਗੀਆਂ ਪਈਆਂ, ਆਏ ਆਏ ਆਏ।
ਅੱਛਾ, ਕਿਹਦੀਆਂ ਕਿਹਦੀਆਂ ਓਏ?
ਹਾਂ ਕੁੜੀਆਂ
ਉਹਨਾਂ ਦੀਆਂ? ਉਹ ਤੇਰੀ ਭੈਣ ਨੂੰ।
ਹੋਰ ਇਹੀ ਵੱਜਦਾ ਸਾਨੂੰ ਭਰਾਵੋ।
ਅੱਛਾ ਯਾਰ, ਤਾਈ ਬਾਦਲ ਨੇ ਕਿਹੜਾ ਹੁੰਦਾ ਹੈ।
ਹਾਂ, YouTube ਤੇ ਸਾਨੂੰ ਹੋਰ ਕੁਝ ਨਹੀਂ ਵੱਜਦਾ, ਕੱਲਾ ਆਹੀ ਵੱਜਦਾ।
ਅੱਛਾ
ਲੈ ਕੇ ਕਹਿੰਦੇ ਹਰੇਕ ਦੀ ਮੂਹਰੇ ਹੋਏ ਨੇ।
ਵੀ ਆ ਜਾਓ।
ਹਾਂ, ਜੋ ਜਬਰੀ ਗੈਂਗ, ਜਬਰੀ ਗੈਂਗ।
ਕੀ ਹੋ ਗਿਆ ਓਏ?
ਬੈਠਾ ਉਹਨਾਂ ਠੇਕੇ ਮੂਹਰੇ ਖੜੇ ਮੁੰਡੇ, ਠੇਕੇ ਮੂਹਰੇ, ਠੇਕੇ ਮੂਹਰੇ ਖੜੇ ਆ ਮੁੰਡੇ।
ਹੈ
ਐ ਮੋੜ ਗਏ
ਐਨੋ ਆ ਫੌਜ ਨੇ ਕਿਹਨੂੰ ਫੜਾਈ ਆਪਣੀ ਓਏ?
ਹੈ।
ਕਾਲੂ
ਸਾਡਾ ਵਲੌਗਿੰਗ ਕਿਹੜੀ ਤਗੜੀ ਆ ਓਏ। ਚਾਚਾ ਚਾਚਾ ਆ ਫੋਨ ਲਾਈ ਤੇ ਕਾਲ ਤੇ ਮੈਂ ਕਿਹਾ ਹਾਂ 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 ਨਹੀਂ ਹੁੰਦਾ ਆਪਣੇ ਨਾਲ ਦਾ ਨਾਲ ਛਪਰੀ, ਆਪਾਂ ਛਪਰੀ ਉਹ ਹੈ ਛਪਰੀ ਗੈਂਗ।
ਵਲੌਗ ਚੱਲੀ ਜਾਂਦਾ ਇਹਦੇ ਚ। ਕਾਲ ਤੇ ਆ ਉਹ, ਬਿਜ਼ੀ ਆ ਥੋੜਾ ਬਿਜ਼ੀ ਆ, ਤਾਂ ਕਿ ਨਹੀਂ ਬੋਲਿਆ। ਚੱਲ ਕੋਈ ਨਾ। ਹਾਂ ਹਾਂ ਇੱਕ ਇੱਕੋ ਜਿਹੀ ਆ, ਫਰਕ ਕੋਈ ਨਹੀਂ।
ਹੋਰ ਹੈਲੋ ਬਾਏ।
ਹੈਲੋ ਹੈਲੋ,
ਖਿੱਚ ਕੇ ਰੱਖ ਕੰਮ ਕਰਾਂ ਮਾੜਾ ਜਿਹਾ। ਅੱਜ ਵੀਡੀਓ ਪਾਉਣ ਦਾ ਨਜ਼ਾਰਾ ਆਊਗਾ ਮੈਨੂੰ।
ਅੱਜ ਹੀ ਬਾਤ ਨਹੀਂ ਆਏ।
ਇਹ ਤੜਕੇ ਆਉਂਦੀ ਸੀ ਆਪਣੀ ਸਾਢੇ ਅੱਠ ਵਜੇ ਆ ਜਾਂਦੀ ਆ।
ਹਾਂ ਹਾਂ, ਤੜਕੇ ਆਉਂਦੀ ਹੁੰਦੀ ਆ।
ਹਾਂ, ਵੀਡੀਓ ਪਾਉਣ ਦਾ ਕਹਿੰਦਾ ਬਣਾ ਲੈਂਦੇ ਸੀ ਯਾਰ, ਸਵਾਦ ਹੀ ਨਹੀਂ ਆਉਂਦਾ ਸੀ ਵੇਖਣ ਦਾ ਆਪ ਨੂੰ ਵੀ।
ਅੱਛਾ, ਅਪਲੋਡ ਕਰਨ ਦਾ ਸਵਾਦ ਨਹੀਂ ਆਉਂਦਾ ਸੀ ਹੈ।
ਹਾਂ ਵੀ ਕੀ ਲਿਖਾਂ ਕੀ ਤੁਹਾਨੂੰ ਮੈਂ। ਹੁਣ ਫੁੱਲ ਇੰਜੋਏ ਤੇ ਲਾ ਕੇ ਤਿੰਨਾਂ ਦੀ ਫੋਟੋ ਮੈਂ ਥੰਬਨੇਲ ਲਾ ਕੇ ਮੂਹਰੇ ਢੱਕ ਦਿਆਂਗੇ, ਫੋਟੋ ਖਿੱਚਾਂਗੇ ਜਾ ਕੇ ਆਪਾਂ ਅੰਦਰ ਬਹਿ ਕੇ ਤਗੜੀ ਜੀ।
ਯਾ ਯਾ ਹਾਂ, ਰਜ਼ਾਈ ਚ ਪੈ ਗਏ
ਹਾਂ
ਰੂਮ ਚ ਜਾ ਕੇ। ਕਿਹੜਾ ਰੂਮ ਵੱਜਦਾ? ਸ਼ੂਟਿੰਗ ਰੂਮ ਹੈ, ਸਟੂਡੀਓ ਸਟੂਡੀਓ।
ਹਾਂ, ਦੂਜਾ ਸਟੂਡੀਓ ਆਪਣਾ ਜਿਹੜਾ ਸਟੂਡੀਓ 'ਚ ਆਪਾਂ ਉੱਥੇ ਐਡੀਟਿੰਗ ਕਰਾਂਗੇ ਵੀਡੀਓ ਦੀ, ਠੀਕ ਹੈ।
ਯਾ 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 ਯਾ, ਰਾਈਟ ਬ్రో, ਰਾਈਟ ਰਾਈਟ ਰਾਈਟ। ਉੱਥੇ ਬਹਿ ਕੇ ਇੱਕ ਕਰ ਲੈਣੀ ਇੱਕ ਸ਼ੂਟ।
ਹੂੰ ਹਾਂ ਹਾਂ, ਸਾਹਮਣੇ ਵਾਸਤੇ ਯਾਰ।
ਕਿਹਦੇ ਵਾਸਤੇ? ਉਹਦੇ ਵਾਸਤੇ, ਥੰਬਨੇਲ ਵਾਸਤੇ ਹੈ। ਓਕੇ,
ਅੱਜ ਬਾਕੀ ਮਾਹੌਲ ਦੇਖੋ ਬਈ, ਇੰਨਾ ਕਦੇ ਮਤਲਬ ਆਪਾਂ ਕਦੇ ਅੱਗੇ ਆਹ ਨਹੀਂ ਬਈ ਦਿਖਾਉਣੇ ਆ, ਚਲੋ ਕਰਦੇ ਆ।
ਮਾਹੌਲ ਉਹ ਬਾਅਦ 'ਚ ਸ਼ਾਮ ਨੂੰ ਐਂਡਿੰਗ ਹੋ ਜਾਂਦੀ ਸੀ। ਚਲੋ ਮੇਰੇ ਵੀਰੋ, ਕਰਦੇ ਵਲੌਗ ਦੀ ਐਂਡਿੰਗ।
ਹਾਂ
ਉਦੋਂ ਆ ਉਦੋਂ ਬਾਅਦ ਆ ਲੈਣ ਆ ਜਾਂਦੀ ਸੀ।
ਹਾਂ, ਕਰਦੇ ਕੋਈ ਗੱਲ ਆਉਂਦੀ ਨਹੀਂ ਫਿਰ ਯਾਰ, ਕੋਈ ਚੀਜ਼ ਹੋਵੇ ਤਾਂ ਬੰਦਾ ਬੋਲੇ ਕੁਝ।
ਹੈਂ। ਉਹ ਥੱਲੇ ਆ ਕੇ ਮਰੇਗਾ,
ਮਰੂ ਆ ਕਹਿੰਦੇ।
ਮਰੂਗਾ, ਆਪਾਂ ਨਹੀਂ ਮਰਦੇ, ਕੁੱਤਾ ਮਰੂਗਾ।
ਹਾਂ ਵੀ ਤਾਂ ਤਿੰਨ ਮਿੰਟ ਹੋ ਗਏ, ਵੀਡੀਓ ਲਗਾਤਾਰ ਚੱਲੀ ਜਾਂਦੀ ਐ, ਚੱਲੂਗੀ।
ਐਂ ਚੱਲੂਗੀ ਇਹ।
ਹਾਂ, ਇਹ ਮੁੱਕਣਗੇ ਜੀ, ਮਾਰ ਦਿਆਂਗੇ ਤਾਂ ਪਿੰਡ ਬਲੌਗਰ ਹੈ।
ਚੱਲੇ ਕਿੱਥੇ ਆਏ ਉਹ?
ਚੱਲੇ ਕਿਤੇ ਨਹੀਂ ਆਪਾਂ, ਚੱਲੇ ਬਾਹਰ।
ਚੱਲੇ ਕਿੱਥੇ ਆਏ ਆਪਾਂ? ਚੱਲੇ ਕਿੱਥੇ ਆ? ਪਤਾ ਹੀ ਨਹੀਂ, ਪਤਾ ਨਹੀਂ ਕਿਸੇ ਨੂੰ ਕਿੱਥੇ ਚੱਲੇ ਆ,
ਹਾਂ, ਇੰਨੀ ਮੋਟਰ ਤੇ ਦਵਲ ਕੇ ਚੱਲਾਂਗੇ ਪਤਾ ਹੀ।
ਪਤਾ ਹੀ ਨਹੀਂ।
ਹੁਣ ਇੱਥੋਂ ਅੱਗੇ ਦਾ ਖਾ ਕੇ ਆਏ, ਫੇਰ ਖੇਤ ਵਜਾਂਗੇ।
ਅੱਛਾ, ਪੱਠੇ ਵੱਢ, ਪੱਠੇ ਵੱਢਣੇ ਉੱਥੋਂ।
ਪੱਠੇ ਨਹੀਂ ਵਾੜਦੇ ਇੱਥੇ ਆਪਾਂ, ਕੰਮ ਕੁੰਮ ਤੇ ਘੱਟ ਕਰੇ ਕਰਿਆ ਨਹੀਂ ਸੁਪਨੇ ਚ ਆਪਾਂ ਕੰਮ ਤਾਂ ਕਦੇ ਸੁਪਨੇ ਚ ਨਹੀਂ ਕਰਿਆ, ਦਿਨੇ ਕਦੋਂ ਕਰ ਲਾਂਗੇ।
ਅੱਛਾ,
ਉਹ ਵੀ ਕਹਿੰਦੇ ਸੀ ਦੱਸ ਦੇਣਗੇ ਆਪਾਂ ਫਿਰ।
ਕੌਣ ਆ ਲੋਕ? ਇਹ ਆ ਜਾ,
ਹਾਂ, ਆ ਚਾਚਾ ਹਾਂ ਦਊ ਬਣੇ ਦੇ ਆ ਬਲੌਗਿੰਗ ਬੰਦ ਹੀ ਨਹੀਂ ਕਰਦੇ।
ਇਹ ਉੱਤੇ ਆ, ਕਾਲ ਤੇ ਆ, ਬਿਜ਼ੀ ਆ ਥੋੜਾ ਜਿਹਾ।
ਹਾਂ, ਹੱਸੀ ਜਾਂਦਾ ਉਹ
ਖਿੱਚ ਕੇ ਮਾੜਾ
ਬਦਲਾ ਗਿਆ। ਲੈ ਬਈ ਐ ਕਰ, ਪੰਦਰਾਂ ਕਿਲੋ ਲੈ ਲਾ ਲੱਡੂ ਇੱਥੋਂ, ਠੀਕ ਹੈ?
ਕੁਛ। ਅੱਛਾ, ਲੰਗਰ ਲਾਉਣਾ ਉੱਥੇ ਜਾ ਕੇ,
ਪੰਦਰਾਂ ਕਿਲੋ ਲੱਡੂ ਲੈ ਲਈ ਤੇ ਗੁਲਾਬ ਜਾਮੁਨ ਲੈ ਲੈ ਪੰਦਰਾਂ ਕਿਲੋ।
ਲੰਗਰ ਲਾਉਣਾ ਆਪਾਂ।
ਕਿਵੇਂ ਚੋਬਰਾ ਠਰ ਠਰ ਗਿਆ?
ਨਾ ਯਾਰ,
ਲੱਗ ਗਿਆ ਬਰਫ ਚ ਹੱਥ? ਉਹ ਨਹੀਂ, ਬਾਹਰ ਠੰਡੇ ਮੈਨੂੰ ਪਾ ਦੇ ਹੱਥ। ਉਹ ਨਾ ਯਾਰ, ਮੈਂ ਗੜੇ 'ਚ ਲੱਗਿਆ ਪਿਆ ਤੂੰ। ਚੱਲ ਲੱਗਿਆ ਪਿਆ ਗੜੇ 'ਚ।
ਆ ਵੇਖ ਆਪਾਂ ਤਾਂ।
ਇੱਥੇ ਬਲੌਗਿੰਗ ਕਰਦੇ।
ਹੈਲੋ,
ਲੈ
ਸਬਸਕ੍ਰਾਈਬਰ ਆਪਣਾ ਆਪਣਾ ਸਬਸਕ੍ਰਾਈਬਰ ਆ ਬਈ ਤੂੰ ਸਾਡੇ ਸਬਸਕ੍ਰਾਈਬ ਕਰ।
ਇਹਨੇ ਗਿਆ ਨਹੀਂ ਹੈ ਨਹੀਂ ਨਾ,
ਹਾਂ, ਹੈਗਾ
ਹੈ ਨਹੀਂ, ਹੈਗਾ ਹੈ ਨਹੀਂ,
ਹੈਗਾ
ਹੈਗਾ ਹੈਗਾ ਹੈਗਾ ਹੈਗਾ ਹੈਗਾ।
ਹੈਗਾ ਕਿ ਹੈ ਨਹੀਂਗਾ? ਉਹਨੂੰ ਜਾਣਦਾ?
ਉਹਨੂੰ ਜਾਣਦਾ, ਉਹਨੂੰ ਜਾਣਦਾ।
ਮਨਪ੍ਰੀਤ।
ਮਨਪ੍ਰੀਤ, ਮਨਪ੍ਰੀਤ ਦਾ ਅੱਛਾ ਲੋਈ ਲਾ
ਤੈਨੂੰ ਅੰਡਰਗਰਾਉਂਡ ਗੁਫਾ ਦਿਖਾਈਏ ਇੱਥੇ ਸੀ, ਅੰਡਰਗਰਾਉਂਡ ਇੱਥੇ।
ਹਾਂ ਹਾਂ
ਆ ਤੂੰ ਗਲੀ ਵੇਖੀ, ਤੂੰ ਆਇਆ ਤੈਨੂੰ ਲੱਗੂਗਾ ਵੀ ਇੱਥੇ ਕਦੇ ਕੋਈ ਆਇਆ ਨਹੀਂ ਹੁੰਦਾ ਬੰਦਾ ਅਰਜਨ।
ਅੱਛਾ ਕਿਹੜੀ ਇਹ ਚ ਕਿੱਧਰ
ਇਹ ਆਹੀ ਗਲੀ ਹੈ ਪੰਜਾਈ ਇੰਚ ਜੀ, ਆਹੀ ਆ ਨਾ ਇੱਧਰ ਜਾ ਮੁੜ, ਜਿਹੜੀ ਆਹ ਗਲੀ ਨਾ ਤੈਨੂੰ ਐਂ ਲੱਗੂ ਵੀ ਤੂੰ ਗਾਂਹ ਜਾ ਕੇ ਵੇਖੀ ਮੋੜ ਤੂੰ ਗਿਣਨੇ ਸੀ, ਮੋੜ ਕਿੰਨੇ ਆ ਇੱਥੇ।
ਕਿਹੜੀ ਜਾਣਾ ਹੁਣ ਆਪਾਂ ਇੱਧਰ? ਓ ਵਾਹ ਆ ਕੀ ਆ ਓਏ, ਤੇਰੀ ਭੈਣ ਨੂੰ ਆ ਕੀ ਆ ਓਏ?
ਤੂੰ ਗਲੀ ਤਾਂ ਵੇਖ ਤੂੰ ਕਿੱਡੀ ਸਿਰਾ ਤੂੰ ਤੂੰ ਆਖਣਾ ਵੀ ਇੱਥੇ ਯਾਰ ਭੈਣ ਚੋਦ ਆਇਆ ਹੀ ਨਹੀਂ ਕਦੇ।
ਵਾਹ ਯਾਰ ਕੀ ਬਾਤ ਆ, ਸਿੱਧਾ ਹੀ ਜਾਣਾ ਯਾਰ ਇਹ ਤਾਂ ਮਾਹੌਲ ਮੂਲ।
ਹਾਂ ਲੱਗਦਾ ਵੀ ਤੈਨੂੰ ਚੀਜ਼ ਲੰਘੀ ਹੋਈ ਇੱਥੇ ਕੋਈ, ਤੂੰ ਵੇਖੀ ਚੱਲ ਕੀ ਕੁਛ ਆਊਗਾ ਇੱਥੇ।
ਹਾਂ
ਲੈ ਗੁਫਾ ਹੀ ਹੈ ਭੈਣ ਤੇਰੀ ਬੜੀ ਤੇਰੀ ਨਾ ਵੇਖ ਲੈ।
ਕੀ ਬਾਤਾਂ ਨੇ ਹੈ। ਉਹ ਬਾਕ ਅੱਗੇ ਲੱਗਦਾ ਕੰਧ ਹੋ ਗਿਆ ਨਾ ਤੇ ਕੌਲਾ
ਹਾਂ ਇਹ
ਗਲੀ ਗੇਟ ਆ ਗਿਆ, ਮੋੜ ਆ ਗਿਆ।
ਫੇਰ ਮੋੜ ਆ ਗਿਆ, ਫੇਰ ਮੋੜ ਆ ਗਿਆ।
ਉਹ ਤੇਰੀ ਭੈਣ ਨੂੰ।
ਵੇਖੀ ਤੂੰ ਵੇਖ, ਵੇਖੀ ਚੱਲ ਤੂੰ ਵੇਖ ਲਿਆ।
ਉਹ ਆ ਕੀ ਆ ਓਏ? ਉਹ ਕਿੱਧਰ, ਉਹ ਕਿੱਧਰ ਗਏ ਦੂਸਰੇ ਓਏ?
ਉਹ ਇੱਧਰ ਹੀ ਗਿਆ ਛੋਰ ਤੇ ਦਲਦਾ ਬੜਾ ਯਾਰ ਹੋਗਾ ਤਾਂ ਉਹ ਕਾਰ ਨਾਲ ਨਹੀਂ ਚੱਲਦਾ, ਉਹ ਇਕੱਲੇ ਹੀ ਭੱਜ ਜਾਂਦੇ ਆ ਉਹ।
ਉਹ ਕੀ ਆ
ਹੈਂ ਲੈ ਵੀ ਇਸ ਤਾਂ ਬਾਈਕ ਆ ਗਏ ਫੇਰ ਖੇਤ ਤੇ ਛਪਰੀ ਭੈਣ ਨਾਲ ਦੂਜਾ ਗੰਦਾ ਯਾਰ ਬੰਦਾ ਚੌੜ ਦਿਓ।
ਫਾਈਨਲੀ ਫੇਰ ਗਏ। ਉਹ ਸਾਲਾ ਲੰਮਾ ਬਲੂਟ ਪਾ ਲੈਂਦਾ, ਰੇਸ ਲਾਉਂਦਾ ਸੀ ਆਪਣੇ ਨਾਲ, ਉਹਦੇ ਬਾਅਦ ਕਿੱਥੇ ਦਬ ਜਾਏਗਾ।
ਹਾਂ ਰੇ ਕਿੱਥੇ ਯਾਰ ਐ ਦਬਣ ਵਾਲੀ ਗੱਲ ਹੈਗੀ ਕੋਈ?
ਉਹੀ ਤਾਂ ਗੱਲ ਆ, ਝੂਠ ਨਾਟ ਗਿਆ ਤਾਂ।
ਝੋਟਾ ਮੋਟਰਸਾਈਕਲ ਭੈਣ ਚ ਝੋਟਾ, ਹਾਂ ਝੋਟਾ ਨਾਟ ਗਿਆਰਾਂ ਜੋ ਮਰਜੀ ਮੰਨ ਨੂੰ ਆਖਦੇ ਸੀ। ਉਹ ਹੁੰਦਾ ਚੋਬਰ ਉਹ ਫੋਕਸ ਕਿੱਧਰ ਤੁਹਾਡਾ ਕੰਮ ਆ ਓਏ।
ਓਏ ਕਿੱਥੇ ਸਾਡੀ ਬਦਾਬਰੀ ਕਿੱਥੇ?
ਓਏ ਕਿੱਥੇ ਲੈ ਗਏ ਤੈਨੂੰ ਇਹ? ਉਹ ਭੈਣ ਗਲਤ ਟੁੱਟ
ਮੈਂ ਤਾਂ ਮਸਾਂ ਲਿਆਂਦਾ ਇਹਨੂੰ ਮੋੜ ਕੇ ਭੈਣ ਦੇ ਇਹਨੂੰ
ਕੀ ਕਹਿੰਦਾ ਓਏ?
ਪੁੱਠਾ ਚੱਕਦਾ ਕੰਮ ਇਹਦਾ।
ਸੌ ਲੱਗੇ।
ਕੀ ਹੋਇਆ? ਤੂੰ ਹੀ ਪਾਉਣੀ ਹੈ, ਤੂੰ ਹੀ ਪਾਉਣੀ ਕਿ ਚੱਲਣਾ, ਤੂੰ ਹੀ ਪਾਉਣੀ ਕਿ ਚੱਲਣਾ?
ਹੱਥ ਮਲਾਈ ਇੱਕ ਮਿੰਟ। ਇਹ ਤਾਂ ਨਹੀਂ ਯਾਰ ਮੋਟਰ ਮੋਟਰਸਾਈਕਲ ਚਲਾਉਣ ਨੂੰ।
ਇਹ ਉਮਰ ਹੀ ਹੈ, ਆਪਾਂ ਵੀ ਸੀ ਕਿਸੇ ਟਾਈਮ, ਉਮਰ ਹੀ ਹੁੰਦੀ ਹੈ ਵੀ।
ਹਾਂ ਹਾਂ, ਮੈਂ ਤਾਂ ਓਏ ਨਾ ਨਾ, ਮੈਂ ਤਾਂ ਮਗਰ ਬੈਠੇ।
ਚਾਚਾ ਸੋੜ ਕੇ ਆ ਮੈਨੂੰ, ਸੋੜ ਕੇ ਆਉਂਗੇ ਮੈਨੂੰ ਸੋੜ ਕੇ।
ਚੱਲ ਤੈਨੂੰ ਛੱਡ ਕੇ ਆਵਾਂਗੇ। ਚੱਲ ਚੱਲ, ਤੈਨੂੰ ਛੋੜ ਕੇ ਆਵਾਂਗੇ ਫਿਰ।
ਮੇਰੇ ਸਾਲੇ ਕੀ ਰਾਮ ਦੇ ਕੇ ਕੱਟੇ ਮੈਨੂੰ ਘਰੇ ਛੱਡ ਕੇ ਆਉਂਗੇ, ਬਾਹਰ ਤੱਕ ਛੱਡਣਾ।
ਅਸੀਂ ਅਸੀਂ ਤਾਂ ਉਰੇ ਹੀ ਮੁੜ ਆਵਾਂਗੇ,
ਹਾਂ
ਬੈੱਡ ਤੇ ਲਾ ਕੇ ਆਵਾਂਗੇ ਤੈਨੂੰ, ਬੈੱਡ ਤੇ ਲਾ ਕੇ ਆਵਾਂਗੇ ਜਮਾ।
ਨਹੀਂ ਹੈ
ਅਸੀਂ ਤਾਂ ਉਰੇ ਹੀ ਮੁੜ ਆਵਾਂਗੇ।
ਉਹ ਕਿੱਥੋਂ
ਉੱਥੇ ਜਾਗਰ ਬੈਠਾ ਹੁੰਦਾ, ਐਵੇਂ ਕੀ ਪਤਾ ਅੜਾ ਦੇ ਉਹ ਸਾਡ ਕਬੂਤਰ
ਉੱਤੇ ਕਿਹੜੇ ਕਬੂਤਰ ਪਰ ਅੜਾ ਉਹਨੂੰ ਅੜਾ ਦੇ।
ਅੜਾ ਦੇ ਕਬੂਤਰ
ਚਲੋ ਛੱਡ ਕੇ ਆਓ ਮੈਨੂੰ, ਮੈਂ ਨਹੀਂ ਗੋਡਾ ਵੱਜਾ ਭੈਣ ਨੂੰ ਨਾਲ ਦਾ।
ਆਇਆ ਫਿਰ ਭੇੜਿਆ।
ਲੋ ਮਿੱਤਰੋ ਨਿੱਘਾ ਪਾਣੀ ਲਿਆ ਏ ਇਹਨਾਂ ਕੋਲੇ, ਉਹ ਛੱਡ ਕੇ ਸੀ ਮਨਪ੍ਰੀਤ ਤੇ ਮੁੰਡਾ ਜਿਹੜਾ ਆਪਣਾ ਅਨਮੋਲਦੀਪ ਹੈ, ਮੈਂ ਵੀ ਛੱਡ ਕੇ ਆਊ, ਮੈਨੂੰ ਤਾਂ ਪਤਾ ਨਹੀਂ। ਤੇ ਓਕੇ ਰਿਪੋਰਟ ਹੈ, ਪਾਣੀ ਨਿੱਘਾ ਪਾ ਦੇ, ਦਾਣੇ ਤੇਰੇ ਕੋਲੇ ਪਏ ਆ ਬਹੁਤ ਜ਼ਿਆਦਾ, ਠੀਕ ਹੈ। ਪਹਿਲਾਂ ਨਿੱਘਾ ਪਾਣੀ ਪਾ ਦਈਏ ਇਹਨਾਂ ਨੂੰ, ਠੰਡਾ ਪਾਣੀ ਤਾਂ ਹੈਗਾ ਵਿੱਚ ਮਿਕਸ ਜਿਹਾ ਕਰ ਦਈਏ ਸ਼ਾਇਦ, ਕਿਉਂਕਿ ਪੀਂਦੇ ਨਹੀਂ, ਪੀਤਾ ਨਹੀਂ ਜਾਂਦਾ ਬਈ, ਸਹੀ ਗੱਲ ਆ, ਇਹ ਨਹੀਂ ਪੀਤਾ ਜਾਂਦਾ ਪਾਣੀ ਇੰਨਾ ਠੰਡਾ। ਥੋੜਾ ਜਿਹਾ ਡੋਲ ਦਈਏ ਨਾ ਪਾਣੀ, ਥੋੜਾ ਜਿਹਾ ਪਾਣੀ ਡੋਲ ਦਈਏ ਉੱਤੋਂ ਉੱਤੋਂ ਨਾਲੇ।
ਇੰਨਾ ਕੁ ਬਹੁਤ ਆ। ਲਫਾਫਾ, ਮੈਂ ਕਿਹਾ ਬਿੱਲੀ ਬੈਠੀ ਆ ਭੈਣ। ਮੈਂ ਇੱਧਰ ਵੇਖਿਆ, ਮੈਂ ਲਫਾਫਾ ਯਾਰ, ਬਿੱਲੀ ਲੱਗੀ ਮੈਨੂੰ ਤਾਂ। ਲਓ ਬਈ, ਪਾਣੀ ਨਿੱਘਾ ਹੋ ਗਿਆ। ਹਾਂ, ਪਾਣੀ ਪੀਣ ਯੋਗ ਹੋ ਗਿਆ। ਇੱਕ ਮਿੰਟ ਦੇਖ ਲਈਏ, ਬੈਠੇ ਇੱਧਰ ਬੈਠੀ ਹੈ ਕਬੂਤਰੀ ਬਈ, ਬੈਠੀ ਹੈ, ਬੈਠੀ ਹੈ ਕਬੂਤਰੀ ਬੈਠੀ ਹੈ। ਚਲੋ ਕੋਈ ਨਹੀਂ ਬਈ, ਖਾਣਾ ਖਾਣ ਲੈ ਲਈਏ ਕਰਾਂ, ਫੇਰ ਦਿਖਾਉਣੇ ਸਾਨੂੰ। ਹਾਂਜੀ ਮਿੱਤਰੋ, ਤੇ ਮੈਂ ਚੱਲ ਕਰ ਦਈਏ ਵੀਡੀਓ ਦੀ ਐਂਡਿੰਗ। ਆਪਾਂ ਬੈਠੇ ਆਂਗੇ, ਟਾਈਮ ਤਾਂ ਬਹੁਤ ਹੋ ਗਿਆ, ਅੱਠ ਹੀ ਵਜੇ, ਜ਼ਿਆਦਾ ਬਹੁਤ ਵੀ ਨਹੀਂ ਹੋਇਆ। ਤੇ ਬਈ ਅੱਜ ਤੁਸੀਂ ਵੀਡੀਓ ਵੇਖ ਲਈ, ਇਕੱਲਾ ਗੰਦ ਪਾਇਆ, ਹੋਰ ਕੁਛ ਨਹੀਂ ਕਰਿਆ ਅਸੀਂ। ਨਜ਼ਾਰੇ ਲਏ ਆਪਦੇ, ਚੀਕਾਂ ਮਾਰ ਕੇ ਕੁਛ ਕਰ ਲਿਆ। ਤੇ ਜੇ ਕੋਈ ਮਾੜਾ ਮੋਟਾ ਗਲਤ ਗੁਲਤ ਬੋਲਿਆ ਗਿਆ ਸ਼ਬਦ ਤੇ ਮਾਫ ਕਰਿਓ। ਵੈਸੇ ਅਸੀਂ ਗਲਤ ਤਾਂ ਬੋਲਦੇ ਨਹੀਂ, ਜਿੰਨੀ ਗੱਲ ਕਰਦੇ ਨੇ ਸਹੀ ਕਰਦੇ ਨੇ ਅਸੀਂ। ਪਰ ਕਈ ਗੱਲਾਂ ਮੈਨੂੰ ਪਤਾ ਕੁਛ ਕੁ ਗਲਤ ਹੋਈਆਂ ਵਿੱਚ, ਮਾੜੀਆਂ ਮੋਟੀਆਂ ਕੁਛ ਨਿੱਕੇ ਮੋਟੇ ਸ਼ਬਦ ਜੀ, ਤੇ ਉਹਨਾਂ ਨੂੰ ਵੇਖ ਲਿਓ ਹਿਸਾਬ ਕਿਤਾਬ ਆਪਦੇ ਨਾਲ। ਤੇ ਬਸ ਓਕੇ ਰਿਪੋਰਟ ਆ। ਬਾਕੀ ਵੀਡੀਓ ਦੀ ਮੈਂ ਚੱਲ ਐਂਡਿੰਗ ਉਂਡਿੰਗ ਕਰ ਦਈਏ। ਚੱਲ ਆ ਜਾਓ, ਹਾਸੀ ਮਜ਼ਾਕ ਵਾਲਾ ਬਣਿਆ ਵਲੌਗ ਆਪਣਾ, ਵਧੀਆ। ਚੱਲ ਨਜ਼ਾਰੇ ਲਈ ਆਈ ਤਾਂ ਆਪਾਂ ਕੁਛ ਕੰਮ ਵੀ ਸੀ, ਕੁਛ ਨਜ਼ਾਰੇ ਵੀ ਲਏ ਆ। ਬਸ ਓਕੇ ਰਿਪੋਰਟ ਆ ਬਈ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਵੈਸੇ ਕਰਦੇ ਹੈ ਨਹੀਂ। ਤੇ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਆ ਕਿਸੇ ਨਵੇਂ ਵੀਡੀਓ ਨਾਲ। ਹੋ ਸਕਿਆ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੁਸੀਂ ਵੀ ਦੱਬ ਕੇ ਕਰ ਦਿਓ ਸ਼ੇਅਰ। Okay, bye bye.